ਸੋ ਅੱਜ ਆਪਾਂ ਦੋਸਤੋ ਪਹੁੰਚੇ ਸੀਗੇ ਬਾਈ ਦੇ ਫਾਰਮ ਤੇ। ਨੀਲੀ ਰਾਵੀ ਦਾ ਕੋਈ ਨਗੀਨਾ ਲਿਆ ਸੀ ਬਾਈ ਦੇ ਕੋਲੋਂ ਤੇ ਇੱਕ ਆਪਾਂ ਨਗੀਨਾ ਦਿੱਤਾ ਵੀ ਆ। ਕਾਫੀ ਫਾਰਮ ਤੇ ਪਸ਼ੂ ਆਪਣੇ ਫਾਰਮ ਤੋਂ ਆ ਗਏ ਆ ਤੇ ਬਾਈ ਆਪ ਤਾਂ ਫੋਰਨ ਰਹਿੰਦਾ ਆ, ਪਰ ਜਿਹੜਾ ਵੀਰ ਇੱਥੇ ਦੇਖਭਾਲ ਕਰਦਾ ਆ ਪਸ਼ੂਆਂ ਦੀ, ਉਹ ਵੀ ਬੰਦਾ ਬਹੁਤ ਘੈਂਟ ਆ। ਆਪਣਾ ਸੀਐਮ ਸਾਹਿਬ ਫੋਨ ਲਿਆਈ ਮੇਰਾ ਦੂਜਾ ਚੱਕ ਕੇ। ਸੋ ਆਓ ਆਪਾਂ ਤੁਹਾਨੂੰ ਪਹਿਲਾਂ ਤਾਂ ਫਾਰਮ ਦਿਖਾਉਣੇ ਆ ਬਾਈ ਦਾ। ਤੇ ਜਿਹੜੇ ਮੇਰੇ ਭਰਾ ਵੀਡੀਓ ਦੇ ਵਿੱਚ ਜੁੜ ਗਏ ਆ ਤੇ ਮੈਂ ਰਿਕੁਐਸਟ ਕਰਦਾ ਇੱਕ ਤੁਹਾਡੇ ਅੱਗੇ ਕਿ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰਿਓ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹੋਊਂਗਾ ਜੇ ਕੋਈ ਮੇਰਾ ਭਰਾ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਦਾ। ਬਾਈ ਅੱਜ ਆਪਾਂ ਪਹੁੰਚੇ ਸੀਗੇ ਬਾਈ ਸੰਧੂ ਸਿੰਘ ਅਕਾਲੀ ਦੇ ਫਾਰਮ ਤੇ। ਬਾਈ ਜੀ ਹੁਣੀ ਬੇਸ਼ੱਕ ਆਪ ਬਾਹਰ ਰਹਿੰਦੇ ਆ, ਪਰ ਇੱਥੇ ਮੈਨੇਜਮੈਂਟ ਘਰ ਦਾ ਹੀ ਰੱਖ ਰਖਾਅ ਬਹੁਤ ਵਧੀਆ। ਬਾਈ ਦੀ ਪਰਮਿਸ਼ਨ ਤੋਂ ਬਗੈਰ ਹੀ ਆਪਾਂ ਵੀਡੀਓ ਬਣਾਉਣ ਲੱਗੇ ਆ, ਮੈਨੂੰ ਵਧੀਆ ਲੱਗਾ। ਸੀਐਮ ਆਪ ਹੁਣ ਲਿਆਂਦਾ ਆਪਣਾ ਆਹ
ਨਹੀਂ, ਕੁੱਤਾ
ਕੁੱਤਾ, ਆਹ ਜਿਹੜੇ ਇਹ ਕਿਹੜਾ ਆ ਗਿਆ?
ਡਾਵਰਮੈਨ।
ਇਹ ਡਾਬਰਮੈਨ ਆ ਗਿਆ।
ਇਹ ਤਾਂ ਘਰ ਦਾ ਹੀ ਸਾਂਭਿਆ ਹੈ।
ਅੱਛਾ, ਘਰ ਦਾ ਸਾਂਭਿਆ। ਤੇ ਆਹ ਦੂਸਰੀ ਕਿਹੜੀ ਨਸਲ ਆ?
ਇਹ ਬੈਲਜੀਅਮ ਮੈਨ ਹਾਊਸ,
ਅੱਛਾ ਠੀਕ, ਅੱਛਾ ਨਵੀਂ ਬਰੀਡ ਆ ਇਹ, ਠੀਕ ਆ
ਨਵੀਂ ਬਰੀਡ, ਕੈਨੇਡੀਅਨ ਬਰੀਡ। ਇਹ ਆਪਣੇ ਸਾਰੇ ਪੰਜਾਬ 'ਚ ਸਿਰਫ ਦੋ ਕੁੱਤਾ ਹੈ, ਇੱਕ ਆਪਣੇ ਕੋ, ਇੱਕ ਬਾਬੇ ਦੇ ਫਰੈਂਡ ਸੁਖਦੀਪ ਕੋ ਆ।
ਠੀਕ ਆ ਠੀਕ ਆ। ਆ ਡਾਬਰਮੈਨ ਜਿਹੜਾ ਕੁੱਤਾ ਇਹ ਨਾ ਮੈਂ ਦੇਖਿਆ ਮੇਰੇ ਨਾਨਕੀ ਹੁੰਦਾ ਸੀ, ਬੜਾ ਘੈਂਟ ਆ। ਤੇ
ਹਾਏ ਛੱਡ ਦੋ।
ਅੱਜ ਆਪਾਂ ਪਹੁੰਚੇ ਸੀਗੇ ਬਾਈ ਦੇ ਫਾਰਮ ਤੇ, ਤੇ ਬਾਈ ਨੂੰ ਆਪਾਂ ਸਟਾਰ ਦੀ ਝੋਟੀ ਜਿਹੜੀ ਆਪਾਂ ਲਈ ਸੀਗੀ ਦੋਸਤੋ ਉਹ ਦਿੱਤੀ ਆ। ਤੇ ਬਾਈ ਤੋਂ ਵੀ ਅੱਜ ਆਪਾਂ ਨਗੀਨਾ ਸਟਾਰ ਦਾ ਹੀ ਲੈ ਕੇ ਚੱਲੇ ਆ। ਪਹਿਲਾਂ ਇੱਕ ਵਾਰੀ ਫਾਰਮ ਕਰ ਲਓ ਬਾਈ ਦਾ ਚੈੱਕ, ਮੈਨੇਜਮੈਂਟ ਬਹੁਤ ਵਧੀਆ, ਰੱਖ ਰਖਾਅ ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਇੰਨੀ ਬਾਰਿਸ਼ ਹੋ ਕੇ ਹਟੀ ਫਿਰ ਵੀ ਐ ਸੁੱਕਾ ਪਸ਼ੂਆਂ ਦੇ ਥੱਲੇ ਤੁਹਾਨੂੰ ਸਾਫ ਸਫਾਈ ਪੂਰੀ ਨਜ਼ਰ ਆਉਂਦੀ ਹੋਊਗੀ। ਤੇ ਬਾਈ ਦੇ ਫਾਰਮ ਉੱਪਰ ਮੱਝ ਮੇਰੇ ਹਿਸਾਬ ਨਾਲ ਕੋਈ ਵੀ ਜਿਹੜੀ ਮੱਝ ਆ 15 ਲੀਟਰ ਤੋਂ ਥੱਲੇ ਨਹੀਂ ਹੋਊਗੀ, ਸਾਰੀਆਂ ਬਾਹਰ ਚੱਲਣ ਵਾਲੀਆਂ ਮੱਝਾਂ ਆ।
ਤੇ ਹੈ ਵੀ ਚੰਗੇ ਰਿਕਾਰਡ ਵਾਲੀਆਂ। ਰਿਕਾਰਡ ਕਿਸੇ ਵੀ ਮੱਝ ਦਾ ਜਿਹੜਾ ਮੰਨ ਲਓ ਘੱਟ ਨਹੀਂ ਹੈਗਾ। ਤੇ ਬਾਈ ਜ਼ਿਆਦਾਤਰ ਚੰਗੇ ਪਸ਼ੂਆਂ ਦੀ ਸਿਲੈਕਸ਼ਨ ਕਰਕੇ, ਬੇਸ਼ੱਕ ਬਾਹਰ ਰਹਿੰਦੇ ਹੋਏ ਵੀ ਵਧੀਆ ਪਸ਼ੂਆਂ ਦੀ ਸਿਲੈਕਸ਼ਨ ਕਰਕੇ ਉਹੀ ਆਪਣੇ ਫਾਰਮ ਤੇ ਉਹ ਮੰਗਾਉਂਦਾ ਆ। ਸੋ ਕੋਈ ਗੱਲ ਨਹੀਂ, ਹੁਣ ਆਪਣਾ ਸੀਐਮ ਸਾਹਿਬ ਫੋਨ ਤਾਂ ਆਈ ਜਾਣੇ ਆ, ਫੋਨ ਨਾ ਹੁਣ ਚੱਕ, ਹੁਣ ਮੇਰਾ ਫੋਨ ਐਂ ਹੀ ਰੱਖ ਹੱਥ 'ਚ ਫੜ ਕੇ। ਸੀਐਮ ਸਾਹਿਬ ਨਾਮ ਵੀ ਬਹੁਤ ਘੈਂਟ ਰੱਖਿਆ ਬਾਈ ਨੇ ਤੇਰਾ, ਕਿ ਨਹੀਂ? ਇਹ ਤੇਰਾ ਨਾਮ ਇੱਥੇ ਪਿਆ ਕਿ ਕੀ ਹਿਸਾਬ? ਸੀਐਮ ਦੀ ਪਹਿਲਾਂ ਦੱਸ ਸਟੋਰੀ ਕੀ ਕਿ ਸੀਐਮ ਕਾਹਤੋਂ ਪਿਆ ਤੇਰਾ ਨਾਮ ਯਾਰ?
ਉਹ ਬਾਈ ਹੁਣੀ ਏਦਾਂ ਹੀ ਕਹਿੰਦੇ ਆ ਖੁਸ਼ੀ ਨਾਲ। ਮੇਰਾ ਨਾਂ ਸਿਆਮ ਕੁਮਾਰ ਆ ਪੂਰਾ, ਸੀਐਮ ਕਹਿਣਾ ਸੌਖਾ ਲੱਗਦਾ ਤਾਂ ਸੀਐਮ ਕਹਿ ਦਿੰਦੇ ਆ।
ਅੱਛਾ, ਪਰ ਇੱਕ ਗੱਲ ਆ ਯਾਰ, ਵਧੀਆ ਸੀਐਮ ਸਾਹਿਬ ਵੀ ਨਾਮ ਮਾੜਾ ਨਹੀਂ। ਸੀਐਮ ਉਹਦੇ ਕਹਿਣ ਵਾਂਗੂ ਇੱਕ ਵਾਰੀ ਤਾਂ ਸੀਐਮ ਜਦੋਂ ਅਗਲਾ ਕਹਿੰਦਾ ਤੇ ਅਗਲਾ ਗਾਂਹ ਵਾਲਾ ਵੀ ਪੂਰਾ ਪ੍ਰਭਾਵਿਤ ਹੋ ਜਾਂਦਾ ਵੀ ਸੀਐਮ ਸਾਹਿਬ ਕਿਹਾ ਬੰਦਾ ਘੈਂਟ ਹੀ ਹੋਣਾ। ਤੇ ਵਾਕਿਆ ਬੰਦਾ ਬਹੁਤ ਘੈਂਟ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਤੇ ਸੀਐਮ ਅੱਜ ਆਪਾਂ ਦਈਏ ਡਿਟੇਲ ਪਸ਼ੂਆਂ ਬਾਰੇ ਜ਼ਰੂਰ ਦੱਸੀਏ ਦਰਸ਼ਕਾਂ ਨੂੰ, ਹਨਾ। ਇੱਧਰ ਆ ਜਾ ਕਰਾਂ ਦੀ ਮੱਲਾ, ਇੱਕ ਨੰਬਰ ਵਾਲੀ ਤੇ ਆ ਜਾ। ਜਿਹੜੀ ਆ ਇੱਕ ਨੰਬਰ ਵਾਲੀ ਮੱਝ ਆ,
ਹਾਂਜੀ।
ਇਹ ਕਿੰਨੇ ਕੁ ਦੁੱਧ ਦੀ ਮਾਲਕਣ ਆ ਜਿਹੜੀ ਆਹ ਮੱਝ ਆ?
ਇਹ ਭਾਜੀ ਆਪਣੇ ਕੋਲ ਤਕਰੀਬਨ ਜਿੰਨੇ ਵੀ ਡੰਗਰ ਆਏ ਆ, ਇਹ ਤਕਰੀਬਨ ਸਾਰੇ ਆਪਾਂ 18 ਤੋਂ ਉੱਤੇ ਹੀ ਆ।
ਹਾਂ, ਅੱਛਾ, 18 ਤੋਂ ਉੱਤੇ ਹੀ ਲਏ ਹੋਏ ਆ।
ਸਾਰੇ ਆਪਾਂ 18 ਤੋਂ ਬਾਹਰ ਹੀ ਚੋਏ ਆ,
ਠੀਕ ਆ, ਠੀਕ ਆ।
ਕਿਉਂਕਿ ਆਪਣੇ ਘਰੇ ਆਣ ਕੇ ਚਲੋ ਕੋਈ ਪੱਠੇ ਪੁੱਠੇ ਦਾ ਘਾਟ ਕਰਕੇ ਡੰਗਰ ਦੁੱਧ ਘਟਾ ਜਾਣ, ਇਹ ਵੀ ਆਪਾਂ ਕਹਿ ਨਹੀਂ ਸਕਦੇ ਆ।
ਅੱਛਾ, ਠੀਕ ਆ।
ਇਹ ਡੰਗਰ ਆਪਣੇ ਸਾਰੇ 18 ਤੋਂ ਬਾਹਰ ਜਾਣ, ਸੱਜਰ ਆਪਾਂ ਸੋਏ ਸਾਰੇ ਡੰਗਰ 18 ਕਿਲੋ ਚੋਂਦੇ ਰਹੇ ਆ।
ਅੱਛਾ, 18 ਕਿਲੋ ਚੋਂਦੇ ਰਹੇ ਆ।
ਹਾਂਜੀ।
ਠੀਕ ਆ। ਤੇ ਇਹ ਪਤਾ ਕਿਹੜੇ ਬਲੱਡ ਚੋਂ ਆ ਕੋਈ ਇਹਦੇ ਬਾਰੇ?
ਨਹੀਂ, ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੈਗਾ, ਇਹ ਵੱਡੇ ਵੀਰ ਨੂੰ ਹੀ ਪਤਾ।
ਠੀਕ ਆ, ਅੱਛਾ, ਜ਼ਿਆਦਾ ਬਾਈ ਨੂੰ ਪਤਾ ਆ। ਠੀਕ ਆ। ਤੇ ਅੱਜ ਦੋਸਤੋ ਆਪਾਂ ਨਾ ਜਿਹੜਾ ਕੱਟਾ ਲਿਆ ਵਾ, ਉਹ ਆ ਮੱਝ ਦਾ ਹੀ ਆ ਨਾ ਸੀਐਮ?
ਇਸ ਦਾ।
ਸੋ ਆਹ ਮੱਝ ਦਾ ਕੱਟਾ ਆ, ਥੋੜਾ ਸਿੰਗਾਂ ਦੇ ਖੋਲ ਜ਼ਰੂਰ ਲੱਥੇ ਆ ਦੋਸਤੋ, ਮੈਂ ਪਹਿਲਾਂ ਦੱਸ ਦੇਵਾਂ। ਅੱਖ ਦੇਖਿਓ ਪਹਿਲਾਂ ਦੀ, ਮੈਂ ਤੁਹਾਨੂੰ ਅੱਖ ਦਿਖਾਉਣਾ ਕਰਮਾਂ ਵਾਲੀ ਦੀ। ਅੱਖ ਬਿਲਕੁਲ ਨੀਲੀ ਵਾਲੀ ਆ, ਚੈੱਕ ਕਰਿਓ। ਜ਼ੁਬਾਨ ਗੁਲਾਬੀ ਆ, ਮੱਥੇ ਤੇ ਜਾਇਜ਼ ਜੀ ਮਾਰਕਿੰਗ ਆ ਤੇ ਪੈਰਾਂ ਤੇ ਵੀ ਜਾਇਜ਼ ਜੀ ਮਾਰਕਿੰਗ ਆ। ਤੇ ਸੀਐਮ ਮੈਨੂੰ ਇਹ ਗੱਲ ਦੱਸ ਪਹਿਲਾਂ ਇਹਦੀ ਵੀ ਇਹ ਦੁੱਧ ਕਿੰਨਾ ਕੱਢਦੀ ਆ ਬਈ?
ਇਹ ਭਾਜੀ ਆਪਣੇ ਹੱਥੇ 18 ਕਿਲੋ ਚੋਂਦੇ ਰਹੇ ਆ।
18 ਕਿਲੋ ਚੋਂਦਾ ਰਿਹਾ ਵਾ।
ਹਾਂਜੀ।
ਇਹ ਮੱਝ ਕਿੱਥੋਂ ਆਈ ਆ ਬਈ?
ਇਹ ਜਲੰਧਰ ਤੋਂ।
ਜਲੰਧਰ ਤੋਂ। ਕਿਹੜੇ ਬੰਦੇ ਤੋਂ ਆਈ ਆ?
ਇਹ ਬਾਬੇ ਦਾ ਫਰੈਂਡ ਆ, ਕੋਈ ਡਾਕਟਰ ਆ,
ਡਾਕਟਰ। ਅੱਛਾ, ਕੀ ਨਾਮ ਕੀ ਉਹਦਾ?
ਵਰਨ।
ਵਰਨ ਡਾਕਟਰ। ਲਓ ਵੀ ਵਰਨ ਡਾਕਟਰ ਆ ਕੋਈ ਆਪਣਾ, ਵਰਨ ਡਾਕਟਰ ਹੈਗਾ ਆ ਵੀਰ ਮੇਰੇ ਉਹ ਜਲੰਧਰ ਦਾ, ਤੇ ਉਹ ਤੋਂ ਆਈ ਆ ਇਹ।
ਹਾਂ।
ਫਿਰ ਜਿਹੜਾ ਇਹਦੇ ਮਗਰ ਕੱਟਾ ਸਟਾਰ ਦਾ, ਇਹ ਡਾਇਰੈਕਟ ਕ੍ਰੋਸਿੰਗ ਕਿਵੇਂ ਡਾਕਟਰ ਸਾਹਿਬ ਨੇ ਕਰਾਈ ਸੀ ਜਾਂ ਤੁਸੀਂ ਕਰਵਾਈ ਸੀ, ਕਿੱਦਾਂ ਕੀ ਹਿਸਾਬ ਦਾ?
ਨਹੀਂ, ਇਹ ਡਾਇਰੈਕਟ ਕ੍ਰੋਸਿੰਗ ਆਪ ਹੀ ਕਰਾਈ ਅਸੀਂ ਤਾਂ।
ਅੱਛਾ, ਤੁਸੀਂ ਆਪ ਹੀ ਕਰਾਈ ਆ। ਠੀਕ ਆ, ਠੀਕ ਆ, ਨਹੀਂ ਵਧੀਆ ਗੱਲ ਆ।
ਹਾਂਜੀ।
ਤੇ ਇਸ ਤੋਂ ਅੱਛਾ, ਇਹ ਕਿੰਨਾ ਕੁ ਲੰਮਾ ਸਮਾਂ ਦੁੱਧ ਦਿੰਦੀ ਆ ਬਣ ਕੇ, ਜਿੱਦਾਂ ਕਹਿ ਲਓ?
ਭਾਜੀ, ਬਣੇ ਨੂੰ ਤਾਂ ਮੱਝ ਨੂੰ ਤਕਰੀਬਨ 3 ਮਹੀਨੇ ਹੋ ਗਏ ਆ।
ਅੱਛਾ।
ਤੇ ਸਭ ਤਕਰੀਬਨ ਦੋ ਦੋ ਹੀਟ ਅਸੀਂ ਆਪ ਹੀ ਛਡਾਤੀ ਸੀ।
ਅੱਛਾ, ਦੋ ਵਾਰ ਹੀਟ, ਠੀਕ ਆ।
ਹਾਂ, ਤੇ ਕਿਉਂਕਿ ਅਸੀਂ ਚਾਹੁੰਦੇ ਹਾਂ ਡੰਗਰ ਅੰਦਰ ਸਫਾਈ ਹੋ ਜੇ, ਫਿਰ ਇੱਕ ਵਾਰੀ ਪਹਿਲੇ ਵਾਰੀ ਚ ਰਹਿ ਜੇ ਡੰਗਰ ਕੋਈ ਮਹਿੰਗੇ ਮੂੰਗੇ ਝੋਟੇ ਤੋਂ ਲਵਾਈ ਦੇ ਆ, ਫਿਰ ਉਸ ਹਿਸਾਬ ਨਾਲ ਸੂਤ ਕਰਕੇ ਲਾਉਣਾ ਹੁੰਦਾ।
ਠੀਕ ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਮਤਲਬ ਇਹ ਸੱਤਵਾਂ ਮਹੀਨਾ ਹੋ ਗਿਆ, ਮੱਝ ਹਾਲੇ ਵੀ ਮਤਲਬ 12 ਕਿਲੋ ਦੁੱਧ ਦੇਈ ਜਾਂਦੀ ਆ।
ਠੀਕ ਆ, 7 ਮਹੀਨਿਆਂ ਦੀ ਗੱਭਣ ਹੋ ਗਈ ਆ?
ਨਹੀਂ ਨਹੀਂ, 3 ਮਹੀਨੇ ਦੀ ਗੱਭਣ ਤੇ 4 ਕੁ ਮਹੀਨੇ ਵੈਸੇ ਵੀ ਨੀ ਲਵਾਈ ਸੀ ਆਪਾਂ।
ਠੀਕ ਆ। ਠੀਕ ਆ, 7 ਮਹੀਨਿਆਂ ਦੀ ਸੂਈ, ਅੱਜ 12 ਕਿਲੋ ਦੁੱਧ ਆ, ਠੀਕ ਆ। ਨਹੀਂ, ਵਧੀਆ ਗੱਲ ਆ। ਤੇ ਬਾਕੀ ਦੂਸਰਾ ਨਹੀਂ, ਜਿਹੜੀ ਇਸ ਤੋਂ ਅੱਗੇ ਮੱਝ ਆ, ਇਹ ਕਿੱਦਾਂ? ਮੈਨੂੰ ਇਹਦੇ ਬਾਰੇ ਵੀ ਦੇ ਡਿਟੇਲ ਥੋੜੀ ਜੀ।
ਇਹਦੇ ਬਾਰੇ ਤੇ ਆਪਾਂ ਨੂੰ ਲਏ ਪਿਛਲੇ ਸੂਏ ਲਏ ਸੀ ਆਪਾਂ।
ਹੂੰ।
ਇਹ ਵੀ ਇਹਦੀ ਰਿਕਾਰਡ ਵਧੀਆ ਰਹੀ ਆ।
ਅੱਛਾ।
ਮਤਲਬ ਇਹ 18 ਤੋਂ 19 ਤੇ ਤੱਕ ਪਹੁੰਚ ਚੱਲੀ ਸੀ। ਪਰ ਥੋੜੀ ਜਿਹੀ ਮੈਂ ਪਾਸੇ ਜਾਣ ਕਰਕੇ ਦੂਜੇ ਬੰਦੇ ਕੋਲ ਸਾਂਭਣੀ ਹੋਈ ਇਹਦੀ।
ਠੀਕ ਆ। ਅੱਛਾ ਅੱਛਾ।
ਨਹੀਂ ਤੇ ਇਹ ਲੈ ਜਾਣੀ ਇਹ ਕਿ 20 ਪਲੱਸ ਕਰਾ ਦੇਣੀ ਸੀ ਇਹਦੀ।
ਠੀਕ। ਅੱਛਾ, 20 ਪਲੱਸ ਚੱਲ ਜਾਣੀ, ਠੀਕ ਆ। ਤੇ ਇਸ ਤੋਂ ਅੱਗੇ ਜਿਹੜੀ ਆਹ ਮੱਝ ਆ ਮੈਂ ਵੱਡੇ ਵੀਰ, ਇਹ?
ਇਹ ਭਾਜੀ ਘਰ ਦੀ ਮੱਝ ਸਾਡੀ ਇੱਕ ਹਿਸਾਬ ਦੀ।
ਅੱਛਾ।
ਤੇ ਆਪਣੇ ਕੋਲ ਮਤਲਬ ਕਿ 4-5 ਸਾਲ ਹੋ ਗਏ ਮੱਝ ਆਪਣੇ ਕੋਲੇ ਹੀ ਆ।
ਠੀਕ ਆ, ਠੀਕ ਆ। ਇਹਦਾ ਪੀਕ ਲੈਵਲ ਕਿੱਡਾ ਗਾ?
ਇਹ ਵੀ ਤਕਰੀਬਨ ਮੇਰੇ ਹਿਸਾਬ ਨਾਲ 18 ਤੱਕ ਪਹੁੰਚ ਹੀ ਗਈ ਸੀ।
ਠੀਕ ਆ। ਤੇ ਇਸ ਤੋਂ ਜਿਹੜੀ ਅੱਗੇ ਆ ਵੱਡੇ ਵੀਰ, ਇਹਦਾ?
ਇਹ ਭਾਜੀ ਆਪਾਂ ਮਤਲਬ ਲਈ ਸੀ, ਤੋਕੜ ਲਈ ਸੀ ਮੱਝ, ਆਪਾਂ ਨੂੰ ਵੇਖਣ 'ਚ ਸੋਹਣੀ ਲੱਗੀ ਵੀਰ ਨੂੰ।
ਅੱਛਾ। ਠੀਕ ਆ।
ਤੇ ਇਹ 7 ਮਹੀਨੇ ਦੀ ਗੱਭਣ ਆ।
ਅੱਛਾ।
ਤੇ ਉਹਨਾਂ ਕੋਲ ਥੋੜੇ ਦੇਰ ਲਈ ਨੂੰ ਉਹਨਾਂ ਕੋਲ ਨਾ, ਤੇ ਮੱਝ ਸੂਈ ਸੀ ਤਾਂ ਕੱਟਾ ਮਰ ਗਿਆ, ਉਹਨਾਂ ਕੋਲ ਚੋਇਆ ਨਹੀਂ ਜਾਂਦਾ ਸੀ, ਬੀਬੀ ਚੋਂਦੇ ਸੀ ਉਸ ਕਰਕੇ ਇਹਨਾਂ ਨੇ ਮੱਝ ਦੇ ਦਿੱਤੀ ਸੀ।
ਅੱਛਾ। ਹੁਣ ਹੀ ਲਈ ਆ ਕਿਤੇ ਇਹ?
ਕਿਵੇਂ?
ਕਿੰਨਾ ਕੁ ਟਾਈਮ ਹੋਇਆ ਲਈ ਨੂੰ?
ਇਹ ਲਈ ਨੂੰ ਹੋ ਗਏ ਆਪਾਂ ਨੂੰ ਇਹ 9 ਕੁ ਮਹੀਨੇ ਹੋ ਗਏ ਲਈ ਨੂੰ, ਇੱਕ ਹਿਸਾਬ ਦਾ 8-9 ਮਹੀਨੇ ਹੋ ਗਏ ਤਕਰੀਬਨ ਲਈ ਨੂੰ।
ਅੱਛਾ, 8-9 ਮਹੀਨੇ ਹੋ ਗਿਆ। ਠੀਕ, ਤੇ ਇਸ ਤੋਂ ਅੱਗੇ ਆਹ ਕਿਹੜੀ ਬਲੱਡ ਚੋਂ ਮੱਝ ਆ ਬਈ? ਬਹੁਤ ਵੱਡੇ ਕੱਦ ਦੀ, ਤੇਰੇ ਸਾਰੇ ਫਾਰਮ ਤੋਂ ਵੱਡੀ ਮੱਝ ਆ, ਹਨਾ?
ਹਾਂ।
ਕਿਹੜੇ ਦੀ ਆ ਇਹ, ਪਤਾ ਇਹਦੇ ਬਾਰੇ?
ਇਹਦੇ ਬਾਰੇ ਕੁਝ ਪਤਾ ਤਾਂ ਨਹੀਂ ਹੈਗਾ, ਪਰ ਇੰਨਾ ਵਾ ਰਿਕਾਰਡ ਤੋੜ ਗਈ ਸਾਰਿਆਂ ਨਾਲੋਂ ਵੱਧ ਹੀ।
ਅੱਛਾ। ਅੱਛਾ, ਕਿੰਨਾ ਕੁ ਦੁੱਧ ਕਰ ਗਈ?
ਹਾਂ, ਅੱਗੇ ਪਿੱਛੇ ਤੋਂ ਮੱਝ ਚਾਰ ਪਾਸੇ ਚੱਡਾ ਚੱਡਾ ਚੈੱਕ ਕਰ ਲਓ ਮੱਝ ਦਾ।
ਅੱਛਾ।
ਮੱਝ ਦਾ ਬੱਚਾ ਮਰਨ ਤੋਂ ਬਾਅਦ ਵੀ ਇਹਦਾ ਕੱਟਾ ਪਿਛਲੇ ਦਾ ਮਰ ਗਿਆ ਸੀ।
ਅੱਛਾ।
ਫਿਰ ਵੀ ਕਰਮਾਂ ਵਾਲੀ 18-19 ਕਿਲੋ ਦੁੱਧ ਦਿੰਦੀ ਰਹੀ ਆਪਣੇ ਘਰੇ।
18-19 ਕਿਲੋ ਦੁੱਧ, ਨਹੀਂ ਬਹੁਤ ਵਧੀਆ।
ਮੱਝ ਦਾ ਕੱਦ ਕੁੱਦ ਚੈੱਕ ਕਰ ਲਓ ਤੁਸੀਂ ਬਾਕੀ।
ਕੱਦ ਤਾਂ ਯਾਰ ਵਾਕਿਆ ਉਹਦੇ ਕਹਿਣ ਨੂੰ ਬਾਈ ਸਾਰੇ ਤੇਰੇ ਮੈਂ ਵੇਖ ਲਈ ਇਹ, ਤੇ ਜਿਹੜੀ ਮੈਂ ਤੈਨੂੰ ਉਹ ਮੱਝ ਤੇਰੇ ਕੋਲੇ ਛੱਡ ਕੇ ਗਿਆ, ਉਹੀ ਟੱਕਰ ਦਿੰਦੀ ਆ ਇਹਨੂੰ, ਹਨਾ?
ਹਾਂ। ਹੂੰ।
ਬਾਕੀ ਸਾਰੀਆਂ ਇਹਦੇ ਤੋਂ ਛੋਟੀਆਂ ਆ। ਬਹੁਤ ਵੱਡੀ ਆ ਇਹ ਤੇ ਬੱਚੇ ਬਹੁਤ ਚੰਗੇ ਜੇ, ਤੇ ਇਹਦੇ ਬੱਚੇ ਮੰਨ ਲਓ ਤਗੜੇ ਪੈਦਾ ਹੋਣਗੇ, ਹਨਾ?
ਹੂੰ।
ਕਿਹੜੇ ਸਾਹ ਤੋਂ ਗੱਭਣ ਆ ਇਹ?
ਇਹ ਮੇਰੇ ਹਿਸਾਬ ਨਾਲ ਜੱਟ ਝੋਟੇ ਤੋਂ ਆ, ਟੀਕੇ ਤੋਂ ਕਰਾਈ ਲੱਗੀ ਆ।
ਇਹ ਅੱਛਾ, ਟੀਕੇ ਤੋਂ ਕਰਾਈ ਆ। ਡਾਇਰੈਕਟ ਵੀ ਮੇਰੇ ਹਿਸਾਬ ਨਾਲ ਆਪਣਾ ਮੱਲ ਫਾਰਮ ਦੁਲਚੀ ਵਾਲੇ ਫਾਰਮ ਤੋਂ ਹੋਈਆਂ ਮੱਝਾਂ ਆਪਣੀਆਂ, ਹਨਾ? ਕਿਹੜੀਆਂ ਕਿਹੜੀਆਂ ਹੋਈਆਂ?
ਹੂੰ। ਇੱਕ ਆ।
ਇੱਕ ਆ ਜਿਹੜੀ ਖੜੀ ਆ?
ਇੱਕ ਆ ਏ, ਇਹ ਤੇ ਹੋ ਗਈ ਆ 4 ਮਹੀਨੇ ਦੀ ਗੱਭਣ।
ਅੱਛਾ। ਇਹ ਕਿਹੜੇ ਤੋਂ ਆ? ਉਹ ਤੋਂ 3 ਨੰਬਰ ਤੋਂ?
ਤੇ 3 ਨੰਬਰ ਤੋਂ। ਇਹ ਵੀ 3 ਨੰਬਰ ਤੋਂ, ਆ ਵੀ 3 ਨੰਬਰ ਤੋਂ ਆ।
ਅੱਛਾ, ਆ ਵੀ 3 ਨੰਬਰ ਤੋਂ।
ਦੋਨੇ ਗੱਭਣ।
ਠੀਕ ਆ। ਤੇ ਆਹ ਕਿਹੜੇ ਤੋਂ ਆ?
ਇਹਨਾਂ ਦਾ ਭਾਜੀ ਪਤਾ ਨਹੀਂ ਹੈਗਾ, ਮੇਰੇ ਜਾਣ ਤੋਂ ਬਾਅਦ ਹੀ ਲੱਗੇ ਆ, ਲੱਗੇ ਉਹਨਾਂ ਦੇ ਫਾਰਮ ਤੇ ਇੱਕ ਦੋ ਨੰਬਰ ਝੋਟਿਆਂ ਤੋਂ ਹੀ ਆ।
ਠੀਕ ਆ। ਨਹੀਂ, ਡਾਇਰੈਕਟ ਆ ਕਿ ਸੀਮਨ ਆ ਇਹ?
ਡਾਇਰੈਕਟ ਹੀ ਆ ਸਾਰੇ ਡੰਗਰ ਆਪਣੇ ਘਰੇ, ਡੰਗਰ ਸਾਰੇ ਡਾਇਰੈਕਟ ਹੀ ਹੁੰਦੇ ਆ।
ਅੱਛਾ, ਸਾਡੇ ਆ ਵੀ ਡਾਇਰੈਕਟ ਆ।
ਇਹ ਵੀ ਮਾਈ ਡਾਇਰੈਕਟ ਹੀ ਆ।
ਠੀਕ ਹੈ। ਜ਼ਿਆਦਾਤਰ ਮੰਨ ਲਓ ਜੱਟ ਝੋਟਾ ਇੱਕ ਤੇ ਵਰਤਿਆ ਤੇ ਬਾਕੀ ਮੱਲ ਫਾਰਮ ਦੁਲਚੀ ਕੇ ਵਰਤਿਆ ਆਪਾਂ, ਹੈ?
ਹਾਂ।
ਠੀਕ ਆ ਬਈ, ਠੀਕ ਆ। ਤੇ ਆ ਜਿਹੜੀ ਮੱਝ ਸੀਗੀ ਆਪਾਂ ਤੇਰੇ ਫਾਰਮ ਤੇ ਛੱਡ ਕੇ ਗਏ ਸੀਗੇ।
ਹਾਂਜੀ।
ਇਹਨੂੰ ਅੱਜ ਮੇਰੇ ਹਿਸਾਬ ਨਾਲ ਆਈ ਨੂੰ ਕੋਈ ਮਹੀਨੇ ਤੋਂ ਉੱਪਰ ਹੀ ਹੋ ਗਿਆ ਨਾ?
ਹਾਂ।
ਤੇ ਕਿੰਨਾ ਦੁੱਧ ਇਹਨੇ ਸੀਐਮ ਸਾਹਿਬ ਸਹੀ ਜਿਹੜਾ ਮੰਨ ਲਓ ਤੇਰੇ ਕੋਲ ਇੱਧਰ ਕੰਡਾ ਵੀ ਪਿਆ ਵਾ ਹਨਾ ਦੋਸਤੋ, ਆ ਦੇਖ ਲਓ ਕੰਡੇ ਤੇ ਮੰਨ ਲਓ ਮਾਪ ਤੋਲ ਕੇ ਦੁੱਧ ਹੀ ਪਾਉਂਦਾ ਆ ਤੇ ਇੱਥੇ ਹੀ ਦਾਣਾ ਹਨਾ?
ਹਾਂਜੀ।
ਕਿਉਂਕਿ ਸਹੀ ਗੱਲ ਆ, ਇਹ ਪਾਉਣਾ ਵੀ ਇਦਾਂ ਹੀ ਚਾਹੀਦਾ। ਸਹੀ ਮੇਰਾ ਵੀਰ ਦੱਸੀ ਵੀ ਇਹ ਕਿੰਨੇ ਕਿਲੋ ਤੇ ਮੰਨ ਲਓ ਪਹੁੰਚ ਗਈ ਆ ਤੇਰੀ ਹਿਸਾਬ ਨਾਲ, ਵੀ ਮੰਨ ਲਓ ਨਾਰਮਲ ਖੁਰਾਕ ਪਾਉਣ ਡਿਆ। ਵੈਸੇ ਮੱਝ ਅੱਗੇ ਨੂੰ ਲਿੱਸੀ ਹੋ ਗਈ ਆ ਨਾ, ਉਦੋਂ ਬਹੁਤ ਪਲੀ ਸੀ ਮੱਝ ਇਹ।
ਮੱਝ ਵੀਰੇ ਮੈਂ ਪਿੰਡੋਂ ਆਣ ਕੇ ਵੀ ਮੱਝ ਮੈਂ 20 ਕਿਲੋ ਚੋਇਆ ਹੈ।
ਹਾਂ, 20 ਕਿਲੋ ਚੋਇਆ।
ਹਾਂ, ਮਤਲਬ 18 ਕਿਲੋ ਦੁੱਧ ਮੈਂ ਕੰਡੇ ਤੋਂ ਤੋਲਿਆ, ਇੱਕ ਥਣ ਕੱਟੇ ਨੂੰ ਸਵੇਰੇ ਸ਼ਾਮ ਪਿਆ ਕੇ।
ਇੱਕ ਥਣ ਦੇ ਵਿੱਚ ਅਗਲਾ ਛੱਡਦਾ ਸੀ ਕਿ ਮਗਰਲਾ?
ਹਾਂ, ਅਗਲਾ ਛੱਡਦਾ ਸੀ।
ਅਗਲੇ ਇੱਕ ਥਣ 'ਚ ਕਿੰਨਾ ਦੁੱਧ ਹੋਊਗਾ ਤੇਰੇ ਹਿਸਾਬ ਨਾਲ? ਗਾੜੀ ਮੱਝ ਦੀ ਹੋਊਗੀ ਕੋਈ 4 ਕਿਲੋ ਦੀ, 5 ਦੀ ਕਿ ਨਹੀਂ ਹੋਊਗੀ?
ਮੇਰੇ ਹਿਸਾਬ,
4 ਕਿਲੋ ਦੀ ਹੋਊਗੀ, ਕਿਉਂਕਿ 10 ਕਿਲੋ ਦੁੱਧ ਇੱਕ ਟਾਈਮ ਦਿੰਦੀ ਆ ਮੱਝ, 6 ਕਿਲੋ ਪਛਾੜੀ ਤੇ 4 ਕਿਲੋ ਗਾੜੀ ਹੋਊਗੀ।
ਹਾਂ, ਇੰਨੇ ਕੁ ਹੋਊਗੀ। ਇੰਨਾ ਕੁ ਤਾਂ ਹੋਊਗਾ।
2 ਕਿਲੋ ਕੱਟੀ ਪੀਂਦੀ ਰਹੀ। 18 ਤੇ 2 20 ਤੇ 2 ਤੇ 2 4, 18 4 22 ਕਿਲੋ ਦੁੱਧ ਹੋ ਗਿਆ।
20, 4, 22 ਕਿਲੋ। ਮਤਲਬ ਮੈਂ 20 ਕਿਲੋ ਦਾ ਐਸਟੀਮੇਟ ਸੀਗਾ ਕਿ ਇੰਨਾ ਦੁੱਧ ਹੈਗਾ ਡੰਗਰਾਂ ਥੱਲੇ।
ਠੀਕ ਆ। ਚਵਾਈ ਦੱਸੀ ਬਾਈ ਕਿਵੇਂ ਆ?
ਮਤਲਬ ਮੈਂ ਕਿਹਾ ਚੁਆਈ ਨਾ ਮੈਂ ਬੀਬੀ ਬਾਤ ਥੱਲੇ ਮੈਂ ਚੁਆਈ ਬਹੁਤ ਪੋਲੀ ਮੱਝ ਦੀ।
ਤੇਰੇ ਸਾਰੇ ਫਾਰਮ ਤੋਂ ਮੇਰੇ ਹਿਸਾਬ ਨਾਲ ਮੱਝ ਜੇ ਕੋਈ ਬੰਦਾ ਆਵੇ ਤੇ ਇਹਦੇ ਥੱਲੇ ਬੈਠਣੀ ਖੁਸ਼ੀ ਕਹੂਗਾ ਵੀ ਯਾਰ ਇਹੋ ਜੀ ਮੱਝ ਤੇ ਚਵਾਈ ਲੱਗੀ ਆ ਬਾਈ, ਮੈਂ ਨਾ ਰੂਹ ਖੁਸ਼ ਹੋ ਜਾਂਦੀ ਹੈ ਨਾ ਵਾਕਿਆ।
ਹਾਂ, 5 ਮਿੰਟ ਚ ਮੱਝ ਚੋ ਕੇ ਵਿਹਲਾ ਬੰਦਾ।
ਠੀਕ ਆ। ਇਹਨੂੰ ਜ਼ੋਰ ਮਾਰ, ਇਹਨੂੰ ਆਪਾਂ ਡਾਇਰੈਕਟ ਕਰਾਉਣਾ ਹੀ ਉਹ ਤੋਂ, ਦੂਜੇ ਤੋਂ, ਜੱਟ ਤੋਂ।
ਠੀਕ ਆ।
ਠੀਕ ਆ। ਇਹ ਵੀ ਮੱਝ ਆ ਦੋਸਤੋ, ਕਰਿਓ ਚੈੱਕ, ਆਪਣੀ ਸਿਲੈਕਸ਼ਨ ਕੀਤੀ ਹੋਈ ਆ ਬਾਈ ਦੇ ਫਾਰਮ ਤੇ ਆਪਾਂ ਛੱਡੀ। ਚਲੋ ਬਾਈ ਵੈਸੇ ਵੀ ਚੰਗੀਆਂ ਲੈਂਦਾ, ਮੈਂ ਨਹੀਂ ਕਹਿੰਦਾ ਬਾਈ ਦੇ ਫਾਰਮ ਤੇ ਸਿਰਾ ਹੀ ਆ ਚੀਜ਼ਾਂ, ਕੋਈ ਵੱਡੀ ਗੱਲ ਨਹੀਂ, ਪਰ ਆਪਾਂ ਲਈ ਸੀਗੀ ਤੇ ਇਸ ਮੱਝ ਨੇ ਆਪਣਾ ਬਾਈ ਦੇ ਫਾਰਮ ਤੇ ਵਿਸ਼ਵਾਸ ਬਣਾਇਆ। ਇਹ ਮੱਝ ਆਈ ਸੀ ਜਦੋਂ ਤੇ ਬਾਈ ਨੂੰ ਪਤਾ ਲੱਗਾ ਆਪਣੇ ਬਾਰੇ ਤੇ ਬਾਈ ਨੇ ਕਿਹਾ ਕਿ ਮੱਝ ਬਾਈ ਅਮਨਦੀਪ ਤੇਰੇ ਤੋਂ ਲੈਣੀ ਆ, ਤਾਂ ਫਿਰ ਆਪਾਂ ਛੱਡ ਕੇ ਗਏ ਸੀਗੇ। ਇਹ ਬਾਦਲ ਕੇ ਵਾਲੇ ਰਵੇ ਚੋਂ ਆ ਦੋਸਤੋ ਮੱਝ, ਪਿੱਛੋਂ ਇਹਦੀ ਜਿਹੜੀ ਮਾਂ ਸੀਗੀ ਮੱਝ ਦੀ। ਤੇ ਪੂਛ ਦੇ ਥੱਲੇ ਫਿਰ ਚਿੱਟੇ ਵਾਲ ਕੱਟੇ ਇਹਦੇ ਥੋੜੇ ਜਿਹੇ।
ਉਹ ਥੋੜੇ ਤਾਂ ਕੱਟੇ, ਛਿੱਟੇ ਛਿੱਟੇ ਬਹੁਤ ਮਾਰਦੇ ਸੀਗੇ।
ਠੀਕ ਹੈ, ਠੀਕ ਹੈ, ਛਿੱਟੇ ਮਾਰਦੀ ਤਾਂ ਕੱਟੇ। ਉਦਾਂ ਤਾਂ ਇਹਦੀ ਭੁੰਜੇ ਭੋਏ ਤੱਕ ਜਾਂਦੀ ਸੀ ਪੂਛ ਹਨਾ।
ਥੱਲੇ ਤੱਕ ਜਾਂਦੀ ਪੂਛ।
ਹਾਂ, ਜਿਵੇਂ ਵਿਹੜਾ ਸੁੰਬਰਦੀ ਹੁੰਦੀ ਐ ਸੀ। ਚਲੋ ਵਾਲ ਬਹੁਤ ਲੰਮੇ ਸੀ ਇਹਦੇ ਤੇ ਚਵਾਈ ਬੜੀ ਓਕੇ ਆ। ਤੇ ਇਹਦੇ ਮਗਰ ਸੈਕਸਡ ਸੀਮਨ ਦੀ ਕੱਟੀ ਵੀ ਬਹੁਤ ਵਧੀਆ ਸੀ। ਉਹ ਉਹਨਾਂ ਨੇ ਮੋਹਰਾ ਦਾ ਟੀਕਾ ਲਵਾਇਆ ਸੀ, ਪਤਾ ਨਹੀਂ ਮੈਂ ਸੈਗ ਦੇ ਕਿ ਕਿਹਦਾ, ਮੈਂ ਭੁੱਲ ਗਿਆ। ਤੇ ਅੱਜ ਆਪਾਂ ਕੱਟਾ ਦੋਸਤੋ ਲੈ ਕੇ ਚੱਲੇ ਸੀ ਆਪਣੇ ਫਾਰਮ ਤੇ। ਇਹ ਆ ਸਟਾਰ ਦਾ, ਚੰਗੀ ਤਰ੍ਹਾਂ ਚੈੱਕ ਕਰ ਲਓ। ਮੇਰੇ ਹਿਸਾਬ ਨਾਲ 1.5 ਸਾਲ ਦੀ ਉਮਰ ਹੋਊਗੀ, 1.5 ਪੌਣੇ 2 ਸਾਲ ਦੀ ਇਹਦੀ। ਤੇ ਮਾਰਕਿੰਗ ਵੇਖਿਓ ਇਹਦੀ, ਜਾਇਜ਼ ਜੀ ਮਾਰਕਿੰਗ ਆ। ਤੇ ਪਿੱਠ ਪੁੜਾ ਇਹਦਾ ਕਰੋ ਚੈੱਕ। ਇਹ ਆਪਦੇ ਦਾਦੇ ਪੜਦਾਦੇ ਤੇ ਬਾਹਲਾ ਮਾਰਕਾ ਗਿਆ ਵਾ, ਜਿਵੇਂ ਮੰਨ ਲਓ ਲੰਡੇ ਤੇ, ਲੰਡੇ ਵਾਲਾ ਸਿਸਟਮ ਇਹਦੇ 'ਚ ਵੱਧ ਦੇਖਣ ਨੂੰ ਮੈਨੂੰ ਲੱਗਾ। ਬਾਕੀ ਚਲੋ, ਤੇ ਇਹਦੀ ਮਾਂ ਫਿਰ ਇੱਕ ਵਾਰ ਤੁਹਾਨੂੰ ਮੈਂ ਦਿਖਾ ਦਾਂ, ਤਾਂ ਜੋ ਕਿ ਜਿਹੜੇ ਵੀਰ ਨੇ ਮੇਰੇ ਕੋਲੇ ਆਉਣਾ ਉਹਨੂੰ ਇਹ ਵੀਡੀਓ ਸੈਂਡ ਕਰ ਦਿਆ ਕਰਾਂਗੇ। ਆਹ ਵਾ ਇਹਦੀ ਮਾਂ ਦੋਸਤੋ। ਕਿੰਨਾ ਇਹਨੇ ਕੰਡੇ ਤੇ ਚਾੜਿਆ ਸੀ ਸੀਐਮ ਸਾਹਿਬ?
18 ਕਿਲੋ।
18 ਕਿਲੋ ਦੁੱਧ। ਠੀਕ ਆ ਵੀ, ਇਹ 18 ਕਿਲੋ ਦੁੱਧ ਇਹਨੇ ਦੋਸਤੋ ਕੰਡੇ ਤੇ ਚਾੜਿਆ ਇਹਦੀ ਮਾਂ ਨੇ। ਜੇ ਕਿਸੇ ਦੇ ਕੋਈ ਦਿਲ 'ਚ, ਕੋਈ ਮਨ 'ਚ ਕੋਈ ਭੁਲੇਖਾ, ਕੋਈ ਡਰ, ਕੋਈ ਵਹਿਮ ਹੋਵੇ ਤੇ ਉਹ ਵੀ ਕੱਢਿਆ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਆਹ ਤਾਂ ਆ ਗਈ ਉਹ ਆਪਣੇ ਵਾਲੀ ਮੱਝ ਦੀ ਕੱਟੀ ਹੈ ਨਾ।
ਤੇ ਆ ਫਿਰ ਕੱਟਾ ਕਿਹੜੇ ਦਾ ਆ ਗਿਆ?
ਬੂਰੇ ਨਾਰਲੀ ਦਾ।
ਅੱਛਾ, ਬੂਰੇ ਨਾਰਲੀ ਦਾ ਸੀਮਨ ਸੀ ਕਿ ਡਾਇਰੈਕਟ ਸੀ?
ਨਹੀਂ ਨਹੀਂ, ਆਹ ਸੱਚ ਹੁੰਦਾ ਕੱਟਾ ਹੈ।
ਕਿਹੜੇ ਦਾ? ਜੱਟ ਦਾ?
ਯਾਰ ਆਹ ਜਿਹੜਾ, ਨਹੀਂ ਨਹੀਂ, ਜਿਹੜਾ ਇਹਨੇ ਨਵਾਂ ਕੱਟਾ ਲਿਆਂਦਾ ਸੁਖਦੀਪ ਨੇ, ਸ਼ਾਨਦਾਰ ਦਾ।
ਸ਼ਾਨਦਾਰ ਦਾ, ਠੀਕ ਆ।
ਆਹ ਸ਼ਾਨਦਾਰ ਦਾ ਕੱਟਾ ਹੈ।
ਇਹ ਆ ਸ਼ਾਨਦਾਰ ਦਾ ਕੱਟਾ, ਠੀਕ ਆ। ਇਹ ਆ ਸ਼ਾਨਦਾਰ ਦਾ ਜਿਹੜਾ ਬਾਈ ਸੁਖਦੀਪ ਕੋਲੇ ਸੀਗਾ। ਤੇ ਇਹ ਕਿਹੜੇ ਦੀ ਆ ਗਈ ਅੱਗੇ?
ਇਹ ਵੀ ਸ਼ਾਨਦਾਰ ਦੀ ਕੱਟੀ।
ਇਹ ਵੀ ਸ਼ਾਨਦਾਰ ਦੀ ਕੱਟੀ ਆ ਗਈ। ਤੇ ਉਹ ਅਗਲੀ?
ਅਗਲੀ ਉਹ ਮੱਝ ਦੇ ਮਗਰ ਆਈ ਲੰਡੇ ਦੇ, ਉਹਦਾ ਹੈ, ਲੰਡੇ ਦਾ ਕੱਟੀ ਆ।
ਠੀਕ ਆ, ਠੀਕ ਆ। ਸੋ ਇਹ ਸੀਗੀ ਦੋਸਤੋ ਲੰਡੇ ਦੀ ਤੇ ਆਹ ਸੀ ਸ਼ਾਨਦਾਰ ਦੀ। ਸ਼ਾਨਦਾਰ ਨੇ ਵਧੀਆ ਬੱਚੇ ਪਾਏ ਹਨਾ। ਤੇ ਆਹ ਸੀਗਾ ਕੱਟਾ ਦੋਸਤੋ, ਕਿਵੇਂ ਲੱਗਾ ਤੁਹਾਨੂੰ ਜਰੂਰ ਦੱਸਿਓ। ਤੇ ਪਹਿਲਾਂ ਤਾਂ ਇਹ ਦੱਸਿਓ ਵੀ ਬਾਈ ਦਾ ਫਾਰਮ ਕਿਵੇਂ ਲੱਗਾ, ਤੁਹਾਨੂੰ ਦੇਖ ਕੇ ਲੱਗੂ ਪਤਾ। ਤੇ ਆ ਵੀ ਨਗੀਨੇ ਦੋਸਤੋ ਆਪਾਂ ਹੀ ਬਾਈ ਦੇ ਫਾਰਮ ਤੇ ਘੱਲੇ ਆ। ਆ ਕਰੋ ਚੈੱਕ। ਇਹ ਸੀਮ ਕਰਾਤੀ ਝੋਟੀ ਕਿ ਨਹੀਂ?
ਨਹੀਂ, ਕਰਾਉਣੀ ਆ।
ਨਹੀਂ, ਇਹਨੂੰ ਹੁਣ ਕਰਵਾ ਦੇ, ਹੁਣ ਤਾਂ weight ਬੂਟ ਚੰਗਾ ਕਰ ਗਈ ਆ। ਬਾਕੀ ਦੂਸਰਾ ਨਹੀਂ ਆਪਣਾ ਇਹਨੂੰ ਪਾਊਡਰ ਵਗੈਰਾ ਪਾਉਣਾ ਕਿ ਨਹੀਂ?
ਇਹ ਮਤਲਬ ਸਭ ਕੁਝ ਆਪ ਦਿਖਾਉਣਾ, ਡੱਬਾ ਆਪਣੇ ਚੋਂ ਤੇ ਆਹ ਦੂਜਾ ਪਾਊਡਰ ਆ, ਰੈਪਰੋਮੈਂਟ ਆ।
ਅੱਛਾ, ਠੀਕ ਆ। ਦੋਸਤੋ ਆਉਣ ਵਾਲੇ ਸਮੇਂ ਦੇ ਇਹ ਹੀਰੇ ਆ ਬਾਈ ਦੇ ਫਾਰਮ ਦੇ। ਆ ਸ਼ਿੰਗਾਰ ਬਣ ਗਈਆਂ ਝੋਟੀਆਂ ਦੋਵੇਂ ਹੀ। ਆਹ ਝੋਟੀ ਸੀਐਮ ਇੱਧਰ ਨੂੰ ਕਰੀ ਯਾਰ, ਆਹ ਝੋਟੀ ਦਾ ਮੈਨੂੰ ਤਾਂ ਯਾਰ ਇਹਦਾ ਨਾ ਝੋਟੀ ਦਾ ਪਿੱਠ ਪੁੜਾ ਦੇ ਕੱਟ ਵੇਖ ਕੇ ਕਈ ਵਾਰੀ ਉਹਦੇ ਕਹਿਣ ਐਂ ਲੱਗਦਾ ਕਿ ਵਾਕਿਆ ਯਾਰ ਇਹ ਬਹੁਤ ਤਗੜਾ ਨਾਮ ਬਣਾ ਸਕਦੀ ਆ, ਮਾਲਕ ਇਹਨੂੰ ਚੜ੍ਹਦੀ ਕਲਾ ਰੱਖੇ।
ਇਧਰ
ਆ ਇੱਥੇ ਰੋਕੀ ਥਣਾਂ ਤੇ ਮਾਰੀ ਹੱਥ ਜਾ ਮਾੜਾ ਜਿਹਾ। ਆਹ ਚੀਜ਼ਾਂ ਨਹੀਂ ਮਿਲਦੀਆਂ ਗੀਆਂ ਸੱਜਣੋ, ਆਹ ਜਿਹੜੀਆਂ ਚੀਜ਼ਾਂ ਛੱਡੀ ਹੱਥ ਕਰੀ ਮਾੜਾ ਜਿਹਾ ਪਾਸੇ। ਆਹ ਵੇਖਿਓ, ਪਸ਼ੂ ਤਾਂ ਬਥੇਰੇ ਮਿਲ ਜਾਂਦੇ ਪਰ ਆਹ ਜਿਹੜੀਆਂ ਚੀਜ਼ਾਂ ਲੋਕੀ 5 ਰੁਪਈਆਂ ਦੀ ਵੀ ਕੋਈ ਕਹਿ ਦੇਵੇ ਨਾ ਤੇ ਤਾਂ ਵੀ ਇਦਾਂ ਦੇ ਨਗੀਨੇ ਨਹੀਂ ਕੋਈ ਦਿੰਦਾ ਗਾ। ਤੇ ਬਾਈ ਦੇ
ਭਾਜੀ ਆਪਾਂ ਨੂੰ ਨਾ ਕੋਈ ਬੰਦਾ ਆਇਆ ਸੀ ਕੱਟੀ ਲੈਣ ਆਪਣੇ ਕੋਲ, ਇਹਦੀ ਮਾਂ ਲੈਣ ਆਈ ਸੀਗੀ।
ਅੱਛਾ ਅੱਛਾ
ਉਹ ਬੰਦਾ ਕਹਿੰਦਾ ਲੱਖ ਰੁਪਇਆ, ਮੈਂ ਕਹਿੰਦਾ ਮੱਝ ਦੇ ਬਦਲੇ ਤੁਸੀਂ ਕੱਟੀ ਦਿਓ। ਲੱਖ ਦੀ ਮੱਝ ਸੀਗੀ, ਉਹ ਕਹਿੰਦਾ ਮੱਝ ਮੇਰੀ ਰੱਖ ਲਓ ਤੁਸੀਂ, 13 ਕਿਲੋ ਦੁੱਧ ਦੇ ਰਹੀ ਆ, ਮੈਨੂੰ ਕੱਟੀ ਦੇ ਦਿਓ ਤੁਸੀਂ।
ਅੱਛਾ ਅੱਛਾ ਅੱਛਾ, ਕਹਿੰਦਾ ਲੱਖ ਰੁਪਈਆ ਮੰਨ ਲਓ ਲੈ ਲਓ ਤੇ ਕੱਟੀ ਦੇ ਦਿਓ।
ਹਾਂ, ਇਹ ਮੱਝ ਤੁਸੀਂ 13 ਕਿਲੋ ਦੁੱਧ ਦਿੰਦੀ, ਮੱਝ ਰੱਖ ਲਓ ਸਾਡੀ, ਭਾਵੇਂ ਲੱਖ ਦੀ ਹੋਵੇ, ਜਿੰਨੇ ਦੀ ਮਰਜ਼ੀ ਹੋਵੇ, ਤੁਸੀਂ ਸਾਨੂੰ ਕੱਟੀ ਦੇ ਦਿਓ ਮੱਝ ਦੇ ਬਦਲੇ।
ਅੱਛਾ, ਠੀਕ ਹੈ ਬਾਈ। ਇਹੋ ਜਿਹੀਆਂ ਚੀਜ਼ਾਂ ਸੰਧੂ ਸਾਹਿਬ ਆਪਣਾ ਸੀਐਮ ਸਾਹਿਬ ਨਹੀਂ ਮਿਲਦੀਆਂ। ਤੇ ਬਾਕੀ ਬਾਈ ਸੰਧੂ ਸਿੰਘ ਅਕਾਲੀ, ਬਾਈ ਦਾ ਨਾਮ ਵੈਸੇ ਸੰਦੀਪ ਸਿੰਘ ਆ, ਬਾਈ ਦੀ ਸਿਲੈਕਸ਼ਨ ਬੜੀ ਤਕੜੀ ਆ ਵੀ, ਇਹ ਗੱਲ ਮੰਨਣੀ ਪਊਗੀ। ਤੇ ਬਾਕੀ ਪਰਖ ਨਿਰਖ ਪਰਖ ਨਾਲ ਹੀ ਹੁੰਦਾ ਵਾ। ਤੇ ਆ ਵੀ ਝੋਟੀ ਕਰੀ ਐ ਨੂੰ, ਇਹਦਾ ਵੀ ਅਡਰ ਵਿਖਾਈਏ ਮਾੜਾ ਜਿਹਾ, ਫਿਰ ਪਤਾ ਲੱਗੂ, ਕਹਿਣ ਨਾਲ ਨਹੀਂ ਗੱਲ ਬਣਦੀ।
ਉਧਰ ਉੱਤੇ।
ਕਰੀ ਐ ਨੂੰ, ਇਹ ਇੱਥੇ ਕਰ ਖੜੀ ਇਹਨੂੰ। ਆ ਵੇਖਿਓ ਦੋਸਤੋ, ਯਾਰ ਮੈਨੂੰ ਤਾਂ ਲੱਗਦਾ ਇਹਨੇ ਆਪਣਾ ਸੀਐਮ ਸਾਹਿਬ ਨੇ ਐਂ ਦੁੱਧ ਦੇਣ ਲੱਗ ਪੈਣਾ ਯਾਰ, ਜਿਵੇਂ ਝੁੱਪ ਲੇਵੀ ਪੱਟੀ ਫਿਰਦੀ ਆ, ਵੇਖ ਕਿੱਡਾ ਬਣਾਈ ਫਿਰਦੀ ਆ ਨਾ।
ਹਾਂ, ਤੇ ਹੋਰ
ਸਹੀ ਗੱਲ ਆ, ਇਹ ਕਈ ਇੰਨੀ ਤਾਂ ਗੱਭਣ ਨਹੀਂ ਬਣਾਉਂਦੀ ਯਾਰ ਜਿੰਨਾ ਇਹ ਬਣਾਈ ਬੈਠੀ। ਇਹਨੂੰ ਮੇਰਾ ਵੀਰ ਨਾ ਹੁਣ ਪਾਊਡਰ ਕੋਈ ਸ਼ੁਰੂ ਜਿਹੜਾ ਪਾਉਂਦਿਆ।
ਮਤਲਬ ਇਹਨਾਂ ਨੇ ਦਵਾਈ ਭਰਾਈ ਸੀਗੀ ਤੇ ਬਸ ਇਹਨਾਂ ਹੀਟ ਚ ਆਉਣ ਵਾਲੀ ਕੱਲ ਪਰਸੋਂ ਤੇ ਆਪਾਂ ਲਵਾ ਦੇਣੀ ਆ।
ਅੱਛਾ ਅੱਛਾ, ਇਹ ਮੇਰੇ ਹਿਸਾਬ ਨਾਲ ਬਾਈ ਮੱਲਾਂ ਦੇ ਬਲੱਡ ਚੋਂ ਆ।
ਮਤਲਬ ਕੱਲ ਪਰਸੋਂ ਮਤਲਬ ਦੋਨਾਂ ਨੂੰ ਇਕੱਠੇ ਦਵਾਈ ਭਰਾਇਆ ਆ, ਮੱਝ ਤੇ ਕੱਟੀ ਦੋਨੇ ਲੈ ਕੇ ਜਾਣੀ ਆਪਾਂ।
ਹਾਂ ਠੀਕ ਆ, ਇਹਦੇ ਤੇ ਉਹਨਾਂ ਦਾ ਸਾਹ ਨਹੀਂ ਲੱਗਣਾਗਾ ਮੇਰੇ ਹਿਸਾਬ ਨਾਲ, ਇਹ ਤੇ ਲੱਗੂਗਾ ਜੱਟ ਕੋਈ ਵੀ ਲਾ ਲਈ, ਠੀਕ ਆ।
ਹੂੰ
ਇਹ ਨਾ ਹੋਵੇ, ਚਲੋ ਬਾਕੀ ਤੂੰ ਆਪਦੀ ਮਰਜ਼ੀ ਕਰਨੀ, ਪਰ ਆਹ ਮੱਝ ਆਪਾਂ ਮੈਂ ਕਹਿਤਾ ਬਾਈ ਸੰਧੂ ਸਿੰਘ ਅਕਾਲੀ ਨੂੰ, ਮੈਂ ਕਿਹਾ ਵੀ ਇਹ ਤੇ ਆਪਾਂ ਜੱਟ ਹੀ ਲਾਉਣਾ, ਕੁਛ ਹੋ ਜੇ ਬਾਈ, ਆਪਾਂ ਇੱਕ ਡਾਇਰੈਕਟ ਕਰਾ ਕੇ ਲਿਆਉਣੀ ਆ, ਠੀਕ ਆ। ਤੂੰ ਦੱਸ ਦੀ, ਮਾਲਕ ਦੀ ਸੁੱਖ ਚਾਹੀਦੀ ਆ। ਜਿੱਡੀ ਇਹ ਤੂੰ ਲੱਸੀ ਕਰਤੀ ਗੁਰੂਆ ਯਾਰ, ਤੂੰ ਚੱਲ ਗਿਆ ਪਰ ਉਧਰ ਹਨਾ ਗੁਰੂਆ, ਮੱਝ ਦੇ ਇਹਦੇ ਤਾਂ ਮੇਰੇ ਹਿਸਾਬ ਨਾਲ ਜਿੱਡਾ ਦਾ ਚਗਾਠਾ ਸੀ, ਗੱਡੀ 'ਚ ਵੇਖੀ ਭੈਂ 'ਚ ਵੜਦੀ ਨਹੀਂ, ਗੱਡੀ ਦੇ ਉਤਰਦਿਆਂ ਸਾਰ ਹੀ ਐ ਕਰਦੀ ਸੀ ਕੁੜੀਆ ਗੱਡੀ ਵੀ ਵਾਕਿਆ ਕੋਈ ਚੀਜ਼ ਲੱਦੀ ਆ।
ਹੂੰ
ਬਹੁਤ ਹੈਵੀ weight ਦੀ ਮੱਝ ਆ। ਪਿੱਠ ਪੋੜਾ ਦੇਖ ਇਹਦਾ, ਆਰਡਰ ਊਡਰ ਦੇਖ ਤੂੰ ਕਿੰਨਾ ਸਾਫ਼ ਆ। ਬਾਕੀ ਚਲੋ ਕੋਈ ਗੱਲ ਨਹੀਂ, ਭਰ ਜਾਣੀ ਆ ਹੁਣ, ਮਾੜਾ ਜਿਹਾ ਫੇਰ ਜ਼ੋਰ ਮਾਰ ਦੇ। ਤੈਨੂੰ ਕਿੰਨੇ ਮੇਰੇ ਹਿਸਾਬ ਨਾਲ ਤੂੰ 20-25 ਦਿਨ ਹੀ ਲਾਇਆ ਯਾਰ ਉੱਥੇ?
25 ਦਿਨ ਲੱਗ ਗਿਆ।
25 ਦਿਨ ਲੱਗ ਗਏ ਆ।
ਹੂੰ
25 ਦਿਨਾਂ 'ਚ ਫਿਰ ਉਹ ਗੱਲ ਬਣ ਜਾਂਦੀ ਜਿਵੇਂ ਮੇਰਾ ਇੱਕ ਦਾਦਾ ਗੱਲ ਕਰਦਾ ਹੁੰਦਾ ਸੀ, ਕਹਿੰਦਾ ਆਖੇ ਮੰਡੀਓਂ ਮੁੜੀ ਮੱਝ ਤੇ ਬਰਾਤੋਂ ਮੁੜਿਆ ਬੰਦਾ, ਫਿਰ ਉਹ ਜੇ ਨਹੀਂ ਰਹਿੰਦੇ, ਉਹ ਗੱਲ ਬਣ ਜਾਂਦੀ ਹਨਾ।
ਹਾਂ,
ਮਾਲ ਦੀ ਵੀ ਉਹ ਗੱਲ ਬਣ ਜਾਂਦੀ ਆ। ਚਲੋ ਕੋਈ ਗੱਲ ਨਹੀਂ, ਇਹ ਬੰਦਾ ਮਿਹਨਤੀ ਆ। ਗੱਲ ਮੈਂ ਵੀਡੀਓ ਦੇ ਵਿੱਚ ਇੱਕ ਤਾਂ ਕਰਦਾ ਪਿਆ ਵੀ ਇਹ ਬੰਦਾ ਮਿਹਨਤੀ ਆ, ਇਹਨੇ ਫਿਰ ਵੀ ਕਰ ਲੈਣਾ ਸਟਾਰਟਿੰਗ ਤੋਂ, ਸ਼ੁਰੂ ਤੋਂ ਫਿਰ ਪਸ਼ੂਆਂ ਨੂੰ ਹੱਥ ਪਾ ਲੈਣਾ। ਤੇ ਬਾਕੀ ਗੱਭਣਾ ਤੋਕੜਾ ਗੱਭਣਾ ਮੱਝਾਂ ਸਾਰੀਆਂ ਹੀ ਚੰਗੇ ਦੁੱਧ ਤੇ ਚੱਲਣ ਵਾਲੀਆਂ ਮੱਝਾਂ ਆ। ਤੇ ਬਾਕੀ ਮਾਲਕ ਸੁੱਖ ਰੱਖੇ, ਆਉਣ ਵਾਲਾ ਸਮਾਂ ਜਿਹੜਾ ਲਾਈਵ ਗਾਂ ਯਾਰ ਲਾਈਵ ਜ਼ਰੂਰ ਕਰੀਏ ਮੱਝਾਂ ਦੀ ਹਨਾ।
ਸਾਰੀਆਂ ਲਾਈਵਾਂ ਚਵਾਉਣੀਆਂ ਅਗਲੇ ਜਿੰਨੇ ਨਵੇਂ ਦੁੱਧ ਕਰਾ ਕਰਾ ਸਾਰੇ ਲਾਈਵ ਚਵਾਉਣੀ ਆ।
ਠੀਕ ਆ, ਅਗਲੇ ਸਾਲ ਸਾਰੀਆਂ ਲਾਈਵ ਕਰਾਂਗੇ ਆਪਾਂ ਫਿਰ, ਹੈਂ।
ਬਸ ਹੌਲੀ ਹੌਲੀ ਮੜ ਕੇ ਮਹੀਨੇ ਮਹੀਨੇ ਬਾਅਦ ਡੰਗਰ ਸੂਈ ਜਾਣੇ ਆਪਣੇ ਤਾਂ।
ਅੱਛਾ
ਉਹ ਪਰਲੀ ਮੱਝ ਤਾਂ 7 ਮਹੀਨੇ ਤੇ 8 ਮਹੀਨੇ ਦੀ ਗੱਭਣ ਹੋਈ ਪਈ ਜਿਹੜੀ ਵੱਡੀ ਮੱਝ ਆ।
ਅੱਛਾ, ਉਹਦਾ ਯਾਰ ਵੇਖੀ ਆਪਾਂ ਉਹ ਯਾਰ ਮੱਝ ਤੇਰੀ ਵਾਕਿਆ ਮਾਲਕ ਸੁੱਖ ਰੱਖੇ ਗੁਰੂ ਰਾਮਦਾਸ ਪਾਤਸ਼ਾਹ।
ਬਾਈ ਮੰਨੋਗੇ ਉਹ ਮੱਝ ਨੂੰ ਹਲੇ ਮੈਨੂੰ ਕੱਲ ਪਰਸੋਂ ਛੱਡੀ ਆ ਮੱਝ ਨੂੰ ਚੋਣੀ ਮੈਂ।
ਅੱਛਾ, ਹਜੇ ਵੀ ਥਣਾਂ 'ਚ ਭਰੀ ਖੜੀ ਆ ਨਾ।
ਮੈਂ ਕਿਹਾ ਤੁਸੀਂ ਆਪ ਵੇਖ ਲਓ। ਹਲੇ ਮੈਂ 4 ਵਜੇ ਖਾਲੀ ਕਰਦਾ ਹਫ਼ਤੇ ਤੇ, ਮਤਲਬ ਤਿੰਨ ਤਿੰਨ ਚਾਰ ਚਾਰ ਦਿਨ ਪਾ ਕੇ ਮੈਂ ਫਿਰ ਖਾਲੀ ਕਰਕੇ ਜਾ ਕੇ ਦੁੱਧ ਫਿਰ ਛੱਡੀ ਆ।
ਹੂੰ ਅੱਛਾ
ਮੇਰੇ ਬਈ ਮੈਂ ਕਹਿੰਦਾ ਥਾਪੀ ਮਾਰ ਕੇ ਮੈਂ ਥੱਲੇ ਬਹਿ ਜੀ, ਭਾਵੇਂ ਮੈਂ 8 ਮਹੀਨੇ ਹੋ ਗਏ ਸੀ ਇਹਨੂੰ, ਪਰ ਦੁੱਧ ਨੂੰ ਮਨਾ ਨਹੀਂ ਕਰਦਾ।
ਅੱਛਾ,
ਬਾਬਾ ਕਹਿੰਦਾ ਛੱਡ ਦੇ, ਮੁੜ ਕੇ ਛੱਡਾ ਜਿਹੜਾ ਭਰ ਜਾਊਗਾ, ਤਾਂ ਛੱਡਤਾ ਹੈ।
ਠੀਕ ਆ ਠੀਕ ਆ। ਬਈ ਇਹ ਬਲੱਡ ਹੀ ਹੁੰਦਾ ਵਾ, ਚੰਗਾ ਹੀ ਆ ਬਲੱਡ ਇਹ। ਫਿਰ ਮੇਰੇ ਹਿਸਾਬ ਨਾਲ ਇੱਧਰੋਂ ਕਿਤੇ ਮਾਝੇ ਮੂਝੇ ਵਾਲੀ ਸਾਈਡ ਤੋਂ ਤਾਂ ਨਹੀਂ ਆਈ?
ਇਹ ਇੱਧਰ ਹਰੀਕੇ ਵਾਲੇ ਸਾਈਡ ਤੋਂ ਇੰਨਾ ਕੁ
ਬਸ ਮਿੱਤਰਾ ਸਾਡੇ ਨਿਸ਼ਾਨੇ ਗਲਤ ਨਹੀਂ ਹੋ ਸਕਦੇ, ਜਿਹੜੀਆਂ ਇੱਧਰੋਂ ਆਉਂਦੀਆਂ ਨਾ, ਜਿਹੜੀਆਂ ਮਾਝੇ ਵਾਲੀ ਸਾਈਡ ਤੋਂ ਸਭਰਾਵਾਂ ਤੋਂ ਪਰਲੇ ਪਾਸੇ ਨੂੰ, ਇਹ ਤਾਂ ਇਹ
ਇਹ ਨਾ ਸਾਡੇ ਕੋਲ ਨਾ ਇੱਕ ਗੱਭਣ ਨਹੀਂ ਹੁੰਦੀ ਸੀ ਆ ਮੱਝ ਅਸੀਂ ਚੋਈ ਲਗਾਤਾਰ 2.5 ਸਾਲ,
ਅੱਛਾ 2.5 ਸਾਲਾਂ ਬਾਅਦ ਗੱਭਣ ਕਰਾਈ ਆ, ਇੰਨਾ ਲੰਮਾ ਸਮਾਂ।
ਮਤਲਬ
ਤੇ ਕੀ ਕੀ ਚੱਕਰ ਸੀ, ਸੀਮਨ ਸੂਮਨ ਲਾਉਂਦੇ ਸੀ ਪਹਿਲਾਂ ਜਾਂ ਕੀ ਹਿਸਾਬ ਕਿਤਾਬ?
ਸਭ ਕੁਝ ਡਾਇਰੈਕਟ ਵੀ ਦੋ ਵਾਰੀ ਕ੍ਰੋਸ ਕਰਾਇਆ ਸੀ, ਪਰ ਮੱਝ ਦੇ ਅੰਦਰ ਬਹੁਤ ਨੁਕਸ ਸੀਗਾ।
ਅੱਛਾ ਅੱਛਾ,
ਉਹ ਫਿਰ ਐਤਕੀ ਸੂਤ ਕਰ ਲਿਆ ਸੀ ਤੇ ਅਸੀਂ ਜ਼ੋਰ ਲਾਤਾ ਸੀ ਫੁੱਲ ਆਪਦੇ ਵੱਲੋਂ, ਮੈਂ ਜਿਹੜਾ ਕੁਛ ਇਹਨੂੰ ਪਾਉਣਾ ਸੀ ਪਾ ਲਿਆ, ਬਣਾ ਲਿਆ 8 ਮਹੀਨੇ ਦੀ ਗੱਭਣ ਇਸ ਟਾਈਮ।
ਠੀਕ ਆ ਠੀਕ ਆ। ਅੱਛਾ, ਹੁਣ ਜੱਟ ਤੋਂ ਆ ਹੈਂ, ਠੀਕ ਆ।
ਹੂੰ
ਨਹੀਂ ਸਿਰਾ ਹੋ ਜਾਊਗਾ ਜੱਟਾ ਆਉਣ ਵਾਲੇ ਸਮੇਂ ਦਾ, ਮਾਲਕ ਦੀ ਸੁੱਖ ਚਾਹੀਦੀ ਆ। ਮੱਝ ਬਹੁਤ ਤਗੜੀ ਤੇਰੇ ਫਾਰਮ ਤੇ ਆ, ਬਾ ਇਹਨੂੰ ਜ਼ੋਰ ਮਾਰ ਪੂਰਾ।
ਮੈਂ ਨਾ ਤਿੰਨ ਬੰਦੇ ਫੜ ਕੇ ਖਿੱਚ ਲਓ, ਤੁਸੀਂ ਮੱਝ ਨਹੀਂ ਲਿਜਾ ਸਕਦੇ।
ਨਹੀਂ ਲਿਜਾ ਸਕਦੇ ਵਾਕਿਆ, ਨਹੀਂ ਲਿਜਾ ਸਕਦੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਿਰਾ ਹੋਇਆ ਪਿਆ ਜੱਟਾ ਤੇਰੇ ਫਾਰਮ ਤੇ ਸਾਰੇ ਪਾਸਿਓਂ। ਆਉਣ ਵਾਲੀ ਸਮੇਂ ਦੀ ਪਨੀਰੀ ਵੀ ਚੰਗੀ ਆ।
ਅੱਛਾ, ਹੁਣ ਇਹਨੂੰ ਡਰਾਈ ਕਰਤਾ ਤੂੰ ਹੈ?
ਹਾਂ।
7-8 ਮਹੀਨੇ ਦੀ ਦੋਸਤੋ ਗੱਭਣ ਹੋਣ ਦੇ ਬਾਵਜੂਦ ਵੀ ਹਜੇ ਵੀ ਮੇਰੇ ਹਿਸਾਬ ਨਾਲ ਤੈਨੂੰ ਦੋ ਵਾਰੀ ਖਾਲੀ ਕਰਨੀ ਪਊਗੀ, ਥਣਾਂ ਚ ਉਤਰੀ ਖੜੀ ਮੱਝ ਹਨਾ।
ਹਾਂ, ਖਾਲੀ ਕਰਨਾ ਪੈਣਾ ਤਾਂ ਦਿਨ ਥੋੜੇ ਤਾਂ ਪਾ ਲਈ 2-4 ਦਿਨ, ਉਹ ਮੁੜ ਕੇ ਰੋਜ਼ ਚੋਈ ਇਹਨੇ ਪਸਮਾ ਫੇਰ ਲਾ ਲੈਂਦੀ ਆ।
ਹਾਂ, ਅੱਛਾ, ਫੇਰ ਪਸਮ ਦੀ।
ਤਾਂ ਕਰਕੇ ਹਾਂ।
ਠੀਕ ਆ, ਠੀਕ ਆ, ਠੀਕ ਆ।
ਮਿਲਦੀ ਇੱਕੋ ਟਾਈਮ ਹੀ ਆ, ਪਰ ਇਹ ਮਿਲਦੀ ਬੜੀ ਖੁਸ਼ ਹੋ ਗਈ।
ਅੱਛਾ, ਨਹੀਂ ਉਹ ਮੇਰੇ ਕੋਲੇ ਵੀ ਮੱਝ ਆ ਬਾਈ, ਉਹਨੂੰ ਅੱਜ ਪੰਜਵਾਂ ਛੇਵਾਂ ਮਹੀਨਾ ਲੱਗ ਗਿਆ। ਉਹ ਵੈਸੇ ਸ਼ਹਿਨਸ਼ਾਹ ਤੋਂ ਆ, ਪਰ ਉਹ ਕਹਿੰਦੀ ਵੀ ਮੈਂ ਤਾਂ ਜਿੰਨਾ ਚਿਰ ਮੰਨ ਲਓ ਅਗਲੇ ਸੂਏ ਸੂੰਦੀ ਨਹੀਂ, ਓਨਾ ਚਿਰ ਦੁੱਧ ਨਹੀਂ ਸੁਕਾਉਣਾ। ਇਹ ਕੋਈ ਕੋਈ ਹੁੰਦੀ ਮੱਝ, ਸਾਰੀਆਂ ਨਹੀਂ ਹੁੰਦੀਆਂ ਦੋਸਤੋ, ਇਹ ਬਲੱਡ ਹੀ ਹੁੰਦਾ ਕਿਸੇ ਨਾ ਕਿਸੇ 'ਚ। ਤੇ ਇਹ ਸੀਗਾ ਬਾਈ ਦਾ ਫਾਰਮ, ਤੇ ਆਪਾਂ ਹੁਣ ਲਾਈਵ ਨੂੰ ਕਰਦੇ ਆ ਬੰਦ ਦੋਸਤੋ। ਤੇ ਜੇ ਕਿਸੇ ਨੂੰ ਫਾਰਮ ਲੱਗਾ ਹੋਵੇ ਵਧੀਆ ਆ ਤੇ ਭਰਾਵੋ ਸ਼ੇਅਰ ਕਰ ਦਿਆ ਕਰੋ, ਸ਼ੇਅਰ ਕਰਨ ਦੇ ਉਹਦੇ ਕਹਿਣ ਨੂੰ ਕੋਈ ਰੁਪਈਏ ਨਹੀਂ ਲੱਗਦੇਗੇ। ਤੇ ਆਹ ਲਿਆ ਸੀ ਆਪਾਂ ਨਗੀਨਾ, ਤੇ ਇਹਦੇ 'ਚ ਲੰਡਾ ਜ਼ਿਆਦਾ ਝਲਕਦਾ ਲੱਗਦਾ ਮੈਨੂੰ। ਬਾਕੀ ਚਲੋ ਮਾਲਕ ਸੁੱਖ ਰੱਖੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਰਿਜ਼ਲਟ ਦੇਣਾ ਇਹਨੇ, ਕਿਉਂਕਿ ਮਾਂ ਵਾਲੇ ਪੱਖ ਤੋਂ ਤੇ ਬਾਪ ਵਾਲੇ ਪੱਖ ਤੋਂ ਚੰਗਾ। ਮੇਰੇ ਹਿਸਾਬ ਨਾਲ ਇਹ ਜੰਪ ਜੁੰਪ ਵੱਲ ਨੂੰ ਹੁਣ ਖਿੱਚ ਕਰਦਾ ਹਨਾ, ਪੂਰਾ ਕਰਦਾ ਹਨਾ।
ਮੈਂ ਪੂਰਾ।
ਮੇਰੇ ਹਿਸਾਬ ਨਾਲ 4 ਕੁ ਮਹੀਨੇ 3 ਮਹੀਨੇ 'ਚ ਖੁਰਾਕ ਚੰਗੀ ਚੜ ਗਈ ਤੇ ਇਹਨੇ ਮੱਝਾਂ ਊਂ ਹੀ ਲਾਉਣ ਲੱਗ ਪੈਣੀਆਂ ਝੋਟੇ ਨੇ। ਸੋ ਇਹ ਸੀਗੀ ਦੋਸਤੋ ਬਾਈ ਦੇ ਫਾਰਮ ਦੀ ਵੀਡੀਓ। ਸੋ ਜਿਉਂਦੇ ਵਸਦੇ ਰਹੋ ਪੰਜਾਬੀਓ ਤੇ ਵੀਡੀਓ ਵੱਧ ਤੋਂ ਵੱਧ।